ਲਓ ਜੀ, ਪਾਣੀ ਲੱਗ ਚੁੱਕਿਆ ਆਪਣੇ ਤੇ ਆਪਾਂ ਹੁਣ ਚੱਲਦੇ ਆਂ ਘਰੇ। ਤੇ ਤਾਇਆ ਜੀ ਆਪਣੇ ਬੂਟ ਲਏ ਚੱਕ, ਤੜਕੇ ਟਾਈਮ ਨਾਲ ਆਏ ਹੋਏ ਸੀ। ਤੇ ਹੈਂ, ਉਹਨੂੰ ਪੰਡ ਬੰਨ੍ਹ ਕੇ ਆਪਾਂ ਉੱਤੇ ਰੱਖ ਲੈਂਦੇ ਨਾ। ਹਾਂਜੀ ਮਾਤਾ ਜੀ, ਉਹ ਡੋਲ ਨਾ ਤਾਂ ਪਾਣੀ।
ਪਾਣੀ ਹੈ ਨਹੀਂਗਾ।
ਹੈ ਨਹੀਂ ਮਾਤਾ ਜੀ, ਪਾਣੀ ਹੈ ਨਹੀਂਗਾ।
ਖਾਲੀ ਆ, ਖਾਲੀ।
ਵਾਟਰ ਕੂਲਰ ਚ ਹੈਗਾ?
ਮੈਂ ਤਾਂ ਕਿਹਾ ਵਾਟਰ ਕੂਲਰ ਚ ਹੋਊਗਾ ਕਿੱਥੇ?
ਹਾਂ, ਹੈਗਾ। ਲਓ ਜੀ, ਆਪਾਂ ਸਮਾਨ ਲਿਆ, ਹੁਣ ਆਪਾਂ ਰੱਖ।
ਫੱਟੀ ਪਾ, ਫੱਟੀ ਲਾਉਂਦਾ।
ਫੱਟੀ ਪਾਉਣਾ ਮੈਂ, ਇੱਕ ਮਿੰਟ ਖੜ੍ਹ ਜਾ। ਇਹ ਆਪਣਾ ਟਰੈਕਟਰ ਆ ਗਿਆ। ਸਾਫ ਇੱਥੇ ਰੱਖ ਦਿੰਨੇ ਆ। ਖਾਦ ਦਾ ਗੱਟਾ ਉੱਤੇ ਰੱਖ ਲਿਆ ਆਪਾਂ।
ਕਾਹਦੀਆਂ ਮੂਵੀਆਂ ਬਣਾਈ ਜਾਂਦਾ?
ਮੂਵੀਆਂ ਕਾਹਦੀਆਂ ਬਣਾਈ ਜਾਂਦਾ?